ਮਾਨਯੋਗ ਡੀਜੀਪੀ ਪੰਜਾਬ ਪੁਲਿਸ ਦੇ ਹਿਦਾਇਤ ਅਨੁਸਾਰ ਅੱਜ ਜਿੰਨੇ ਵੀ ਮਾਰਕੀਟ ਪਲੇਸਿਸ ਤੇ ਕਰਾਊਡਡ ਪਲੇਸਿਸ ਹੈ ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ, ਉਹਦੇ ਵਿੱਚ ਅਸੀਂ ਕੈਸੋ ਆਪਰੇਸ਼ਨ ਤੇ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਕਰ ਰਹੇ ਨੇ। ਅਹ ਹੁਣੇ ਅਸੀਂ ਫਿਰੋਜ਼ਪੁਰ ਸਿਟੀ ਦੇ ਅੰਦਰ ਮੌਜੂਦ ਨੇ। ਇਸ ਤੋਂ ਇਲਾਵਾ ਸਬ ਡਿਵੀਜ਼ਨ ਜ਼ੀਰਾ ਮੇ ਮਖੂ ਏਰੀਆ ਮੇ ਜੋ ਸਭ ਤੋਂ ਵੱਡੀ ਮਾਰਕੀਟ ਹੈ, ਸਬ ਡਿਵੀਜ਼ਨ ਰੂਰਲ ਮੇ ਤਲਵੰਡੀ ਭਾਈ ਤੇ ਗੁਰੂ ਹਰ ਸਹਾਈ ਦੀ ਜਿਹੜੀ ਵੱਡੀ ਮਾਰਕੀਟ ਹੈ, ਉੱਥੇ ਵੀ ਜਿਹੜੇ ਉਹਨਾਂ ਦੇ ਸਬ ਡਿਵੀਜ਼ਨਲ ਡਿਪਟੀ ਐਸਪੀਜ਼ ਤੇ ਬਾਕੀ ਅਫਸਰ ਉੱਥੇ ਲੀਡ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜੀ ਛੋਟੀ ਮਾਰਕੀਟਸ ਹੈ, ਉੱਥੇ ਵੀ ਅਸੀਂ ਕੈਸੋ ਆਪਰੇਸ਼ਨ ਕਰ ਰਹੇ ਨੇ। ਅਸੀਂ ਇਹ ਕੋਸ਼ਿਸ਼ ਕਰ ਰਹੇ ਨੇ ਕਿ ਮਾਰਕੀਟ ਏਰੀਆਜ਼ ਦੇ ਪਾਸ ਜਿੰਨੇ ਵੀ ਵਹੀਕਲਸ ਵਗੈਰਾ ਪਾਰਕਡ ਹੈ, ਜੋ ਵੀ ਪਾਰਕਿੰਗ ਲੋਟਸ ਹੈ ਜਾਂ ਇਸ ਤੋਂ ਇਲਾਵਾ ਜੋ ਵੀ ਮਾਰਕਿੰਗ ਏਰੀਆ ਮਾਰਕੀਟ ਏਰੀਆਜ਼ ਦੇ ਅਰਾਊਂਡ ਨਾਕਾਬੰਦੀ ਹੈਗੀ, ਉੱਥੇ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਦੀ ਚੈਕਿੰਗ ਕੀਤੀ ਜਾਏ। ਜਿਹੜੇ ਵੀ ਬੰਦੇ ਸਪੈਸ਼ਲੀ ਜਿਹੜੇ ਟ੍ਰਿਪਲਿੰਗ ਕਰ ਰਹੇ ਨੇ ਜਾਂ ਇਦਾਂ ਦੇ ਬਾਈਕ ਰਾਈਡਰਸ ਹੈਗੇ ਜਿਨ੍ਹਾਂ ਦੀ ਸ਼ੱਕੀ ਨੰਬਰ ਹੈਗੀ ਗੱਡੀਆਂ 'ਤੇ, उन पे ਵੀ ਨਜ਼ਰ ਰੱਖੀ ਜਾਏਗੀ।
ਇਹ ਜਿਹੜਾ ਆਪਰੇਸ਼ਨ ਹੈਗਾ, ਇਹ ਸਾਰੀ ਜਗ੍ਹਾ ਇੱਕੋ ਜਗ੍ਹਾ ਤੇ ਇੱਕੋ ਟਾਈਮ ਤੇ ਚੱਲ ਰਿਹਾ?
ਹਾਂਜੀ, ਇਹ ਸਾਈਮਲਟੇਨੀਅਸਲੀ ਚਾਰੋਂ ਸਬ ਡਿਵੀਜ਼ਨ ਦੇ ਵਿੱਚ ਚੱਲ ਰਿਹਾ ਹੈ। ਅਰਾਊਂਡ ਸਾਡੇ ਤਿੰਨ ਸੌ ਮੁਲਾਜ਼ਮ ਇਹਦੇ ਵਿੱਚ ਮੌਜੂਦ ਨੇ ਤੇ ਜਿੰਨੇ ਵੀ ਸਾਰੇ ਜੀਓਜ਼ ਹੈਗੇ, ਸਾਡੇ ਐਸਪੀ ਤੇ ਸਾਰੇ ਡਿਪਟੀ ਐਸਪੀ ਸਾਹਿਬਾਨ ਸਾਰੇ ਮੌਜੂਦ ਨੇ ਤੇ ਸਭ ਆਪਣੀ ਆਪਣੀ ਵੱਖ-ਵੱਖ ਟੀਮ ਨੂੰ ਅਲੱਗ-ਅਲੱਗ ਥਾਣੇ ਏਰੀਆ 'ਚ ਲੀਡ ਕਰ ਰਹੇ ਨੇ। ਸਾਡੇ ਨਾਲ ਇੱਥੇ ਬੀਐਸਐਫ ਵੀ ਮੌਜੂਦ ਹੈ, ਉਹਨਾਂ ਦੀ ਇੱਕ ਕੰਪਨੀ ਵੀ ਸ਼ਾਮਿਲ ਹੋ ਰਹੀ ਹੈ। ਅਸੀਂ ਉਸ ਏਰੀਆ ਤੋਂ ਪਹਿਲੇ ਫਲੈਗ ਮਾਰਚ ਕੱਢ ਰਹੇ ਨੇ, ਰੂਟ ਮਾਰਚ ਕੱਢ ਰਹੇ ਨੇ, ਉਹਦੇ ਬਾਅਦ ਅਸੀਂ ਚੈਕਿੰਗ ਤੇ ਜਿਹੜੀ ਵੀ ਪਾਰਕਿੰਗ ਏਰੀਆਜ਼ ਦੀ ਚੈਕਿੰਗ ਹੈ ਉਹ ਸਟਾਰਟ ਕਰਾਂਗੇ।